ਹੈ ਵੀ ਹੁਣ ਰੁਲਦੂ ਕਹਿ ਰਿਹਾ ਵੀ ਮੈਂ ਜ਼ਿੰਮੇਵਾਰੀ ਲੈਂਦਾ ਸਾਰੀਆਂ ਜਥੇਬੰਦੀਆਂ ਦੀ, ਵੀ ਉਹ ਮਰਨ ਵਰਤ ਖੋਲ੍ਹ ਦੇ ਡੱਲੇਵਾਲ ਨੂੰ ਕਹਿੰਦਾ। ਜੇ ਇਹਨੂੰ ਕੋਈ ਪੁੱਛਣੇ ਵਾਲਾ ਹੋਵੇ ਵੀ ਤੂੰ ਹੁਣ ਆਇਆ, ਹੁਣ ਕਿਆ ਤੇਰਾ ਪਿੱਛਾ ਢੂਏ ਮਾ ਖੁੰਡਾ ਫਸ ਗਿਆ, ਹੈਂ? ਹੁਣ ਵੀ ਤਾਂ ਆ ਸਕਦਾ ਲੈ ਕੇ ਵੀ ਭਾਈ ਆ ਜਾਓ, ਚੱਲੀਏ ਸਾਰੇ, ਵੀ ਸਿਆਣਾ ਬੰਦਾ ਏ, ਤੁਹਾਡੇ ਮੈਂ ਸਾਰਿਆਂ ਮੈਂ ਉਮਰ ਤੇ ਬੜਾ ਏ।
ਅਸੀਂ ਤਾਂ ਮਰਨ ਵਰਤ ਤੇ ਸਹਿਮਤ ਹੀ ਨਹੀਂ। ਮੈਨੂੰ ਅੱਜ ਫਿਰ ਦੁਬਾਰੇ ਕਹਿਣਾ ਪਊ, ਮੂਰਖ ਭਰਿਆ ਕਦਮ ਹੈ ਇਹ। ਇੱਕ ਨੇ ਮਰਨ ਵਰਤ ਰੱਖਤਾ, ਇੱਕ ਕਹਿੰਦਾ ਮੈਂ ਮਰਜੀਵੜੇ ਤੋਰੂੰਗਾ। ਕਦੇ ਇਹ ਦੋ ਦੋ ਕੰਮ ਕਿੱਥੋਂ ਚੱਲਦੇ ਹੁੰਦੇ ਨੇ ਜੀ? ਕੀ ਵਰਤ ਖੋਲ੍ਹ ਦੇ, ਪੰਜਾਬ ਆਵੇ ਮੁੜ ਕੇ ਤੇ ਸਾਨੂੰ ਦੇਵੇ ਸੱਦਾ, ਮੈਂ ਜ਼ਿੰਮੇਵਾਰੀ ਲੈਣਾ, ਸਾਰੀਆਂ ਜਥੇਬੰਦੀਆਂ ਲੈ ਕੇ ਜਾਊਂਗਾ।
ਉੱਧਰ ਜਿਹੜੇ ਰੁਲਦੂ ਮਾਨਸਾ ਵਰਗੇ ਐ, ਵੈਸੇ ਕੰਡੇ ਇਹਨਾਂ ਨੇ ਹੀ ਬੀਜੇ ਐ, ਹੈ ਵੀ ਕੰਡੇ ਇਹਨਾਂ ਦੇ ਉਹ ਬੀਜੇ ਵੇ, ਇਹ ਚੁਗਣੇ ਪੈ ਗਏ ਪੰਧੇਰ ਨੂੰ ਆ ਡੱਲੇਵਾਲ ਵਰਗਿਆਂ ਨੂੰ, ਵਿਚਾਰਿਆਂ ਨੂੰ, ਭਗਤ ਆਦਮੀਆਂ ਨੂੰ।
ਇਹ ਤਾਂ ਹੈ ਜੀ।
ਹਾਂ, ਪਤਾ ਕਿਉਂ? ਜਦ ਇਹ ਮੋਰਚਾ ਸ਼ੁਰੂ ਹੋਇਆ ਦਿੱਲੀ, ਜਦ ਮੋਰਚਾ ਲੱਗਿਆ, ਜਿਹੜੇ ਇਹ ਮਾਰਦੇ ਨਾ ਢੀਂਗਾਂ ਵੀ ਹਾਂ ਅਸੀਂ ਮੋਰਚਾ ਫਤਿਹ ਕਰਿਆ, ਫਲਾਣਾ ਕਰਿਆ। ਜਿਹੜਾ ਮੋਰਚਾ ਜਦ ਸ਼ੁਰੂ ਕਰਿਆ, ਜਦ ਮੋਰਚੇ ਦੀ ਸ਼ੁਰੂਆਤ ਹੋਈ, ਉੱਥੇ ਜਿਹੜੇ ਮੁੰਡੇ ਤੇ ਨੌਜਵਾਨ ਦੀਪ ਸਿੱਧੂ ਵਰਗੇ, ਇੱਕ ਮੁੰਡਾ ਹਰਿਆਣੇ ਦਾ, ਜਿਹੜੇ ਨੂੰ ਵਿਚਾਰੇ ਨੂੰ ਉਹ ਸਜ਼ਾ ਜਿਹੀ ਵੀ ਹੋ ਗਈ ਸੀ, ਜਿਹੜੇ ਨਾ ਉਹ ਟਰੈਕਟਰ ਦੇ ਉੱਪਰ ਕਿਆ ਹੈ?
ਵਾਟਰ ਕੈਨਨ ਵਾਲਾ।
ਹਾਂ, ਵਾਟਰ ਕੈਨਨ ਵਾਲਾ ਕਹਿੰਦੇ ਜਿਹੜੇ ਨੂੰ। ਫਿਰ ਲੱਖਾ ਸਿਧਾਣਾ ਹੋ ਗਿਆ, ਬੱਬੂ ਮਾਨ ਵਰਗੇ ਹੋ ਗਏ, ਦਲਜੀਤ ਦੋਸਾਂਝ ਵਰਗੇ, ਜਿਹੜਿਆਂ ਨੇ ਪੈਸੇ ਕੰਨੀ ਤੇ ਵੀ ਮਦਦ ਕਰੀ, ਨੌਜਵਾਨ ਮੁੰਡਿਆਂ ਨੂੰ ਵੀ ਪ੍ਰੇਰਿਆ ਵੀ ਭਾਈ ਇੱਥੇ ਦਿੱਲੀ ਜਾਣਾ ਆਪਾਂ ਨੇ। ਫਿਰ ਜਿਹੜੇ ਕਬੱਡੀ ਵਾਲੇ ਮੁੰਡੇ ਤੇ ਮੰਗੀ ਵਰਗੇ, ਹੋਰ ਜਿਹੜੇ ਮਸ਼ਹੂਰ ਮੁੰਡੇ ਤੇ ਨਾ ਸਭ, ਉੱਥੇ ਮੈਂ ਕਹਿੰਦਾ ਵੀ ਬੜੇ ਤੇ ਲੈ ਕੇ ਛੋਟੇ ਤੱਕ, ਜਿਹੜਾ ਕਹਿੰਦੇ ਵੀ ਕਿਸਾਨ ਮਜ਼ਦੂਰ ਏਕਤਾ, ਉਹਨਾਂ ਮਜ਼ਦੂਰ ਵੀ ਗਏ, ਤੇਰੇ ਵਰਗੇ, ਪਾਲੇ ਵਰਗੇ, ਜਿਹੜੇ ਕਿ ਵਿਚਾਰਿਆਂ ਦਾ ਨਾ ਜ਼ਮੀਨ ਤੀ ਨਾ ਕੁਛ ਤਾ, ਹਨਾ, ਗਏ ਨਾ ਸਾਰੇ। ਫਿਰ ਉੱਥੇ ਇਹਨਾਂ ਦੇ ਜਿਸ ਤਰ੍ਹਾਂ ਕਹਿੰਦੇ ਨੀ ਵੀ ਇੰਨੇ ਕੁ ਪੈਰ ਹੇਠ ਬਟੇਰਾ ਆ ਗਿਆ, ਉਹ ਕੰਮ ਹੋਇਆ।
ਅੱਛਾ ਜੀ।
ਇਹਨਾਂ ਨੇ ਉੱਥੇ ਦੇਖਿਆ, ਕਿਉਂ ਉੱਥੇ ਜਿਹੜਾ ਹਰਿਆਣਾ ਦਾ, ਹਰਿਆਣੇ ਦੇ ਜਿੰਨੇ ਵੀ ਮੁੰਡੇ ਤੇ ਹੋਰ ਨੌਜਵਾਨ, ਬੁੜੇ ਵਡੇਰੇ, ਉੱਥੇ ਹਰਿਆਣੇ ਦੀਆਂ ਬੀਬੀਆਂ ਵੀ ਆਉਂਦੀਆਂ ਸੀ ਉੱਥੇ, ਅਸੀਂ ਦੇਖਿਆ ਨੀ। ਮੈਂ ਉੱਥੇ ਲਾ ਕੇ ਆਇਆ ਮਹੀਨਾ, ਤਾਂ ਜਾਣੀ ਕਿ ਇੱਥੇ ਹਰ ਬੰਦਾ ਪਹੁੰਚਿਆ। ਔਰ ਕੋਈ ਇੱਥੇ ਪਾਰਟੀ ਦਾ ਨਹੀਂ ਦਾ ਚੱਕਰ। ਹੁਣ ਆਇਆ ਉਰੇ ਜਿਹੜਾ ਹੁਣ ਬਨੂੜ ਲੱਗਿਆ ਵਾ ਆਹ ਮੋਰਚਾ ਲਾਇਆ ਤਾਂ ਇਹਨਾਂ ਨੇ ਸੁਨੇਹਾ ਤਾਂ ਸਭ ਨੂੰ ਲਿਆ, ਜਿਹੜਾ ਕਹਿੰਦਾ ਮੈਨੂੰ ਕਿਹਾ ਨਹੀਂ। ਉੱਥੇ ਕਿਆ ਤੈਨੂੰ ਕਿਹਾ ਤਾਂ ਜਾਂ ਦਿੱਲੀ ਦਾ ਮੋਰਚਾ ਵੀ ਰੁਲਦੂ ਆ ਜਾ, ਹੈਂ? ਜੇ ਇਹਨੂੰ ਕੋਈ ਪੁੱਛਣੇ ਵਾਲਾ ਹੋਵੇ ਵੀ ਜਿਹੜਾ ਉੱਥੇ ਮਾਲ ਤਾ ਜਿਹੜਾ, ਮੈਂ ਹੋਰ ਤਾਂ ਚੱਲ ਕਹਿਣਾ ਨਹੀਂ ਪੈਸੇ ਟੁੱਕਰ ਨੂੰ ਤਾਂ, ਜਿਹੜਾ ਉੱਥੇ ਇਹ ਕਹਿੰਦੇ ਨਾ ਵੀ ਕਬਾੜ ਹੋ ਗਿਆ, ਜਿਹੜਾ ਉੱਥੇ ਉਹ ਲੱਗਿਆ ਪਤਾ ਆਪਣਾ ਸਟੇਜ ਤੀ, ਹੋਰ ਸਮਾਨ ਜਿਹੜੇ ਉੱਥੇ ਦਾਨੀ ਸੱਜਣਾਂ ਨੇ ਦਾਨ ਕਰਿਆ, ਪੱਖੇ, ਕੂਲਰ, ਏਸੀ, ਹੈਂ, ਮੇਰੇ ਖਿਆਲ ਮਾ ਕਰੋੜਾਂ ਰੁਪਈਆ ਕਹਿੰਦਾ ਉਹ ਟੈਂਟ ਹੀ ਵਿਕਿਆ ਹੋਣਾ।
ਕਿੱਥੇ ਕਿੱਥੇ ਗਏ ਪੈਸੇ ਉਹ? ਜੇ ਇਹਨਾਂ ਨੂੰ ਕੋਈ ਪੁੱਛੇ, ਕਿਸੇ ਗੁਰਦੁਆਰੇ ਨੂੰ ਦਏ, ਕਿਸੇ ਮੰਦਰ ਨੂੰ ਦਏ, ਕਿੱਥੇ ਰੱਖੇ ਵੇ ਉਹ? ਪੁੱਛਣ ਵਾਲਾ ਕੋਈ ਹੈ ਨਹੀਂ। ਹੁਣ ਇਹ ਹੈਗੇ ਚੌਧਰ ਜਿਹੇ ਕਿ ਉਹ ਵਿਚਾਰਾ ਸਿਆਣਾ ਬੰਦਾ ਯਾਰ, 18 ਦਿਨ, 19 ਦਿਨ ਹੋ ਗਏ ਬੈਠੇ ਪਏ ਨੂੰ, ਭੁੱਖਣ ਭਾਣਾ ਹੈ। ਉਰੇ ਤੂੰ ਅਰਦਾਸ ਕਰ ਵੀ ਉਹ ਤੂੰ ਆਪ ਆ, ਹੈਂ? ਉਹਨੂੰ ਕਹਿ ਰਿਹਾ ਉਹ, ਮੈਂ ਵੀ ਸੁਣਿਆ, ਕਹਿੰਦਾ ਉਹ ਮਰਨ ਵਰਤ ਖੋਲ੍ਹ ਦੇ, ਉਹ ਸਰਵਣ ਪੰਧੇਰ ਨੂੰ ਬੋਲ ਰਿਹਾ ਪੁੱਠਾ ਸਿੱਧਾ। ਉਹ ਜ਼ੋਰ ਲਾ ਰਹੇ ਵਿਚਾਰੇ ਸਿਆਣੇ ਨੂੰ। ਨਹੀਂ ਜੇ ਇਹਨੂੰ ਪੁੱਛਿਆ ਕੋਈ ਰੁਲਦੂ ਨੂੰ ਹੁਣ ਡੰਡਾ ਲੈ ਕੇ ਵੀ ਜਿਹੜੇ ਉਹ ਬੈਠੇ ਐ ਬਾਰਡਰ 'ਤੇ ਬੈਠੇ ਪੰਜਾਬ ਦੇ ਪਰ, ਸਰਵਣ ਪੰਧੇਰ ਵੀ, ਡੱਲੇਵਾਲ ਵੀ ਬਾਰਡਰ 'ਤੇ ਬੈਠੇ ਪੰਜਾਬ ਦੇ, ਤੂੰ ਲੈ ਕਹਿੰਦਾ ਪੰਜਾਬ ਆ ਜਾ, ਉਹਨੂੰ ਕਹਿੰਦਾ ਭਲੇ ਮਾਣਸ ਤੂੰ ਆਪਣੀਆਂ ਸਗੋਂ ਜਿਹੜੀਆਂ ਹੋਰ ਜਥੇਬੰਦੀਆਂ ਉਹਨਾਂ ਨੂੰ ਕਹਿ ਵੀ ਭਾਈ ਆਓ ਰਲ ਮਿਲ ਕੇ, ਸਿਆਣਾ ਬੰਦਾ ਏ, ਉਹਦੇ ਕੋਲ ਚੱਲੀਏ, ਉਹਨੂੰ ਇਕੱਠੇ ਹੋ ਗਏ, ਪ੍ਰਧਾਨ ਮੰਤਰੀ ਕੋਲ ਜਾਓ, ਬੇਨਤੀ ਕਰੋ ਵੀ ਭਾਈ ਤੁਸੀਂ ਕਿਹਾ ਤਾ ਵੀ ਇਹ ਜਿਹੜੇ ਤਿੰਨੇ ਕਾਨੂੰਨ ਹੈ ਮੈਂ ਵਾਪਸ ਲਊਂਗਾ, ਵੀ ਅਸੀਂ ਤੈਨੂੰ ਬੇਨਤੀ ਕਰਦੇ ਹਾਂ ਵੀ ਭਾਈ ਸਾਡੀ ਸੁਣ, ਸਾਡੀ ਬੇਨਤੀ ਸੁਣ। ਸਿਆਣਾ ਹੋਇਆ ਵਾ ਉਹ, 19-20 ਦਿਨ ਹੋ ਗਏ ਬੈਠੇ ਨੂੰ ਭੁੱਖਣ ਭਾਣੇ ਨੂੰ, ਤੁਸੀਂ ਇਕੱਠੇ ਹੋ ਕੇ ਸਾਰੇ ਜਾਓ, ਬੇਨਤੀ ਕਰੋ ਪ੍ਰਧਾਨ ਮੰਤਰੀ ਅੱਗੇ, ਹੈ ਨਾ। ਜੇ ਇਹ 34-35 ਜਥੇਬੰਦੀਆਂ ਦੀਆਂ ਜਾਂ ਜਿਹਨੂੰ ਇਹ ਸੰਯੁਕਤ ਮੋਰਚਾ ਕਹਿੰਦੇ, ਹੈਂ, ਸਾਰੇ ਇਕੱਠੇ ਹੋ ਕੇ, ਮਾਲ ਤੁਹਾਡੇ ਕੋਲ ਬਹੁਤ ਬਣਿਆ ਵਾ, ਹੁਣ ਮਾਲ ਵਾਲੀ ਨਾ ਕਰਿਓ ਚਾਹਨਾ, ਨਾ ਹੁਣ ਤੁਸੀਂ MLA ਬਣਨਾ, ਨਾ ਤੁਸੀਂ MP ਬਣਨਾ, ਉਹ ਤੁਹਾਨੂੰ ਸੀਸਾ ਜਨਤਾ ਨੇ ਦਿਖਾ ਤਿਆ। ਬਾਕੀ ਮੇਰੀ ਤਾਂ ਇੰਨੀ ਕੁ ਬੇਨਤੀ ਹੈ ਵੀ ਰੁਲਦੂ, ਇਹੋ ਜਿਹੀਆਂ ਗੱਲਾਂ ਤੇਰੇ ਵਾਸਤੇ ਸ਼ੋਭਦੀਆਂ ਨਹੀਂ ਹੈ, ਕਿ ਨਹੀਂ?